ਜਿਹੜੇ ਉਹਨਾਂ ਦੇ ਅੰਡਰ 17 ਤੋਂ ਬਾਅਦ under 19 boys and girls 100 metre, ਜਿਹੜੀ 100 ਮੀਟਰ ਹੀਟਸ ਆ। ਅੰਡਰ 17 ਦੇ ਮੁਕਾਬਲੇ ਤੋਂ ਬਾਅਦ ਅੰਡਰ 19 ਬॉयਜ਼ ਐਂਡ ਗਰਲਸ।
ਨਸ਼ਾ ਨਹੀਂ ਕਰਾਂਗਾ ਦਾ ਹੈ ਤਾਂ ਉਸ ਦੀ ਇਤਲਾਹ ਤੁਰੰਤ ਪੁਲਿਸ ਨੂੰ ਕਰਾਂਗਾ।
State Athletic Meet open.
Girls ਦੀ ਹੀਟ, ਜ਼ੋਰਦਾਰ ਤਾੜੀਆਂ ਵੀ ਨਾ ਗਰਲਸ ਲਈ। ਬਹੁਤ 70 ਬॉयਜ਼, ਜ਼ੋਰਦਾਰ ਤਾੜੀਆਂ ਵੀ। ਬਹੁਤ ਸੋਹਣਾ, ਜ਼ੋਰਦਾਰ ਤਾੜੀਆਂ ਵੀ। ਸਵਾਗਤ ਕਰੇਗਾ ਉਹਨਾਂ ਬੱਚਿਆਂ ਦਾ। ਇੱਕ ਜ਼ੋਰਦਾਰ ਤਾੜੀਆਂ। ਇਹ ਜਿਹੜਾ ਅੱਗੇ ਬੱਚਾ ਜਾ ਰਿਹਾ।
ਕਿਸ ਤਰ੍ਹਾਂ ਮੈਰਾਥਨ ਹੈ, ਕਿਉਂ ਜ਼ਰੂਰੀ?
ਅੱਜ ਅਸੀਂ ਚੌਥਾ ਐਂਟੀ ਡਰੱਗਸ ਅਵੇਅਰਨੈਸ ਕੈਂਪੇਨ ਕਰ ਰਹੇ ਹਾਂ, ਜੋ ਕਿ ਪੰਜਾਬ ਸਟੇਟ ਐਥਲੈਟਿਕ ਮੀਟ ਚੈਂਪੀਅਨਸ਼ਿਪ ਦੇ ਰੂਪ ਵਿੱਚ ਹੋ ਰਹੀ ਹੈ ਜ਼ਿਲ੍ਹਾ ਸੰਗਰੂਰ ਦੇ ਵਿੱਚ। ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਮੁਹਿੰਮ ਵਿੱਢੀ ਗਈ ਹੈ, ਉਹਦੇ ਤਹਿਤ ਇਹ ਅੱਜ ਕੀਤਾ ਜਾ ਰਿਹਾ ਹੈ। ਇਸ ਆਯੋਜਨ ਦੇ ਕਾਰਨ ਵੱਖ-ਵੱਖ ਜ਼ਿਲ੍ਹਿਆਂ ਤੋਂ, ਸੰਗਰੂਰ ਚੋਂ ਤੇ ਬਾਹਰੋਂ ਵੀ ਬੱਚੇ ਆਏ ਨੇ, ਜੋ ਕਿ ਇਸ ਐਥਲੈਟਿਕਸ ਚੈਂਪੀਅਨਸ਼ਿਪ ਦੇ ਵਿੱਚ ਅੰਡਰ 17 ਅਤੇ ਅੰਡਰ 19 ਕੈਟਾਗਰੀ ਦੇ ਵਿੱਚ ਬॉयਜ਼ ਐਂਡ ਗਰਲਸ ਦੋਵੇਂ ਪਾਰਟਿਸਿਪੇਟ ਕਰਨਗੇ। ਉਹਨਾਂ ਦੇ ਲਈ ਕੈਸ਼ ਰਿਵਾਰਡ ਪਲੱਸ ਪ੍ਰਾਈਜ਼ਸ ਵੀ ਰੱਖੇ ਗਏ ਨੇ ਤਾਂ ਕਿ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾ ਸਕੇ ਤੇ ਅਸੀਂ ਅੱਜ ਦੀ ਉਹਨਾਂ ਦੀ ਪਰਫਾਰਮੈਂਸ ਦੇਖ ਕੇ ਇੱਕ ਹੋਰ ਇਸ ਤੋਂ ਅਗਲੀ ਵੀ ਇਹ ਮੁਹਿੰਮ ਦਾ ਹਿੱਸਾ ਜੋ ਹੋਏਗਾ, ਚੈਂਪੀਅਨਸ਼ਿਪ ਆਰਗੇਨਾਈਜ਼ ਕਰਨ ਦਾ ਵੀ ਐਲਾਨ ਕਰਾਂਗੇ, ਤਾਂ ਕਿ ਬੱਚਿਆਂ ਨੂੰ ਕੰਟੀਨਿਊਸਲੀ ਇਹ ਇਨਸਪੀਰੇਸ਼ਨ ਮਿਲੇ ਕਿ ਉਹ ਟ੍ਰੇਨ ਕਰਨ, ਹੋਰ ਬੱਚੇ ਆਪਣੀ ਸਿਹਤ ਵੱਲ, ਆਪਣੇ ਫਿਟਨੈਸ ਵੱਲ ਧਿਆਨ ਦੇ ਕੇ ਇਹਨਾਂ ਸਭ ਪ੍ਰੋਗਰਾਮਸ ਵਿੱਚ ਪਾਰਟਿਸਿਪੇਟ ਕਰਨ ਤੇ ਆਪਾਂ ਫਿਰ ਦੁਬਾਰਾ ਇੱਕ ਰੰਗਲਾ ਪੰਜਾਬ ਦੀ ਸਿਰਜਣਾ ਕਰ ਸਕੀਏ।
ਕਿਸ ਕਿਸ ਤਰ੍ਹਾਂ ਉਤਸ਼ਾਹ ਦੀ ਗੱਲ ਕੀਤੀ ਜਾਵੇ, ਕਿੰਨਾ ਕੁ ਉਤਸ਼ਾਹ ਹੈ ਜੀ ਬੱਚਿਆਂ ਦੇ ਵਿੱਚ ਇਸ ਬਾਰੇ?
ਬੱਚੇ ਜੋ ਅਸੀਂ 2 ਦਿਨ ਪਹਿਲਾਂ ਐਡਵਰਟੀਜ਼ਮੈਂਟ ਦਿੱਤੀ ਸੀ, ਤਾਂ ਉਸ ਦੇ ਬਾਅਦ ਸਾਨੂੰ ਬੜੇ ਸਾਰੇ ਜ਼ਿਲ੍ਹਿਆਂ ਚੋਂ ਫੋਨ ਆਇਆ, ਸਾਨੂੰ ਆਊਟ ਆਫ ਸਟੇਟ we phone ਆਏ ਤੇ ਸਾਡਾ ਇਹ ਪ੍ਰੋਗਰਾਮ, ਸਾਡੀ ਇਹ ਚੈਂਪੀਅਨਸ਼ਿਪ ਪੰਜਾਬ ਦੇ ਬੱਚਿਆਂ ਦੇ ਲਈ ਹੈ ਤੇ ਅਸੀਂ ਦੇਖਿਆ ਹੈਗਾ ਕਿ ਸਕੂਲ ਦੇ ਬੱਚੇ ਹੀ ਨਹੀਂ, ਇਨਫੈਕਟ ਐਥਲੀਟਸ ਜਿਹੜੇ ਦੂਸਰੇ ਜ਼ਿਲ੍ਹਿਆਂ ਦੇ ਹੈ, ਉਹ ਪਾਰਟਿਸਿਪੇਟ ਕਰ ਰਹੇ ਨੇ। ਤੇ ਮੈਨੂੰ ਇਹ ਲੱਗਦਾ ਹੈਗਾ ਕਿ ਜਦੋਂ ਇਸ ਮੁਹਿੰਮ ਦੀ ਅੱਜ ਸਫਲਤਾ ਤੋਂ ਬਾਅਦ ਹੋਰ ਵੀ ਜ਼ਿਲ੍ਹਿਆਂ ਤੋਂ ਬੱਚੇ ਅਗਲੀ ਮੁਹਿੰਮ ਵਾਸਤੇ, ਅਗਲੇ ਪ੍ਰੋਗਰਾਮ ਵਾਸਤੇ ਪਾਰਟਿਸਿਪੇਟ ਕਰਨਗੇ।
ਕਿੰਨੇ ਕੁ ਦੀ ਪਾਰਟਿਸਿਪੇਸ਼ਨ ਹੈਗੀ ਹੈ?
ਇਹ ਆਲਮੋਸਟ ਮੋਰ ਦੈਨ 400 ਬੱਚੇ ਜੀ ਇੱਥੇ ਅੱਜ ਆਏ ਨੇ ਤੇ ਹੁਣੇ ਵੀ ਬੱਚੇ ਹੋਰ ਆ ਰਹੇ ਆ, ਰਜਿਸਟ੍ਰੇਸ਼ਨਸ ਵਾਸਤੇ ਕਾਲਸ ਵੀ ਆ ਰਹੇ ਨੇ। ਸਾਡੇ ਹੁਣੇ ਪਹਿਲਾਂ ਹੀਟਸ ਹੋਣਗੇ, ਉਸ ਤੋਂ ਬਾਅਦ ਫਾਈਨਲ ਇਵੈਂਟਸ ਹੋਣਗੇ। ਜਿਹੜੀ ਹੀਟਸ ਨੇ, ਉਹਨਾਂ ਵਾਸਤੇ ਰਜਿਸਟ੍ਰੇਸ਼ਨ ਹਲੇ ਵੀ ਜਾਰੀ ਹੈ।
ਨਸ਼ੇ ਦੀ ਗੱਲ ਕੀਤੀ ਸਰ, ਜੇਕਰ ਨਸ਼ੇ ਦੀ ਗੱਲ ਕੀਤੀ ਜਾਏ, ਜ਼ਿਲ੍ਹੇ ਦੇ ਵਿੱਚ ਕਿਸ ਤਰ੍ਹਾਂ ਰੇਡਸ ਕੀਤੀਆਂ ਜਾ ਰਹੀਆਂ ਨੇ ਜਾਂ ਕਿਸ ਤਰ੍ਹਾਂ ਦੀ ਮੁਹਿੰਮ ਚਲਾਈ ਜਾ ਰਹੀ ਹੈ?
ਅਸੀਂ ਪਿਛਲੇ ਮਹੀਨੇ ਹੀ ਇੱਕ ਫੈਕਟ, ਜਿਹੜੇ ਸਾਡੇ ਫਾਈਂਡਿੰਗ ਪੂਰੀ ਰਿਪੋਰਟ ਸੀ, ਉਹ ਕੱਢੀ ਸੀ, ਜਿਸ ਦੇ ਤਹਿਤ ਅਸੀਂ ਜਿੰਨੀ ਵੀ ਕਾਰਵਾਈ ਕੀਤੀ, ਜਿੰਨੇ ਵੀ ਸਮਗਲਰਸ ਦੀ ਅਰੈਸਟ ਕੀਤੀ, ਪ੍ਰਾਪਰਟੀ ਫਰੀਜ਼ ਕਰਵਾਈ, ਨਸ਼ੇ ਦੇ NDPS ਦੇ POs ਫੜੇ, ਉਹਨਾਂ ਸਭ ਦੇ ਬਾਰੇ ਅਸੀਂ ਜਾਣਕਾਰੀ ਵੀ ਦਿੱਤੀ ਤੇ ਇਹ ਜਿਹੜੀ ਮੁਹਿੰਮ ਹੈ ਸਾਡੀ ਹਲੇ ਵੀ ਚੱਲ ਰਹੀ ਹੈ ਤੇ ਲਗਾਤਾਰ ਚੱਲਦੀ ਰਹੇਗੀ।
ਪ੍ਰਸ਼ਾਸਨ ਵੱਲੋਂ ਨਸ਼ੇ ਦੇ ਖਿਲਾਫ ਜਿਹੜਾ ਪ੍ਰੋਗਰਾਮ ਕਰਾਇਆ ਗਿਆ ਜੀ, ਕਿਸ ਤਰ੍ਹਾਂ ਦੇਖਦੇ ਹੋ?
ਜੀ, ਇਹ ਜਿਹੜੀ ਐਂਟੀ ਡਰੱਗ ਐਕਟੀਵਿਟੀ ਦੇ ਆਪਾਂ ਐਥਲੈਟਿਕਸ ਮੀਟ ਆਪਾਂ ਅੱਜ ਇੱਥੇ ਕਰਾਈ ਹੈ ਜ਼ਿਲ੍ਹਾ ਸੰਗਰੂਰ ਦੇ ਵਿੱਚ, ਪੰਜਾਬ ਪੁਲਿਸ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ। ਮਾਨਯੋਗ ਮੁੱਖ ਮੰਤਰੀ ਜੀ ਦੇ ਜਿਹੜੇ ਦਿਸ਼ਾ ਨਿਰਦੇਸ਼ ਨੇ ਕਿ ਜਿਹੜਾ ਹੈਗਾ ਯੂਥ ਨੂੰ ਇੱਕ ਪ੍ਰੋਡਕਟਿਵ ਐਕਟੀਵਿਟੀਜ਼ ਦੇ ਵਿੱਚ ਲਾਉਣਾ ਹੈ, ਉਹਨਾਂ ਨੂੰ ਡੇਲੀ ਰੋਜ਼ਮਰਰਾ ਦੀ ਐਕਟੀਵਿਟੀ ਦੇ ਵਿੱਚ ਸਿਹਤ ਤੇ ਵੀ ਧਿਆਨ ਰੱਖਣ ਦਾ ਜਿਹੜਾ ਉਪਰਾਲਾ ਹੈ ਤੇ ਅਵੇਅਰਨੈਸ ਐਕਟੀਵਿਟੀਜ਼ ਹੈਗੀਆਂ, ਉਸ ਦੇ ਬਾਬਤ ਪੰਜਾਬ ਪੁਲਿਸ ਵੱਲੋਂ, ਐਸਐਸਪੀ ਸਾਹਿਬ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ ਅੱਜ ਐਥਲੈਟਿਕਸ ਮੀਟ ਇੱਥੇ ਰੱਖੀ ਗਈ ਹੈ। ਐਥਲੈਟਿਕਸ ਮੀਟ ਦੇ ਵਿੱਚ ਜਿਹੜੇ ਨੇ ਆਪਣੇ 200 ਮੀਟਰ, 400 ਮੀਟਰ, 100 ਮੀਟਰ, ਇਸ ਤਰ੍ਹਾਂ ਦੀ ਰੇਸਿਸ ਸਾਰੀ ਰੱਖੀਆਂ ਗਈਆਂ ਹੈਗੀਆਂ। ਕਾਫੀ ਉਤਸ਼ਾਹ ਨਾਲ, ਚਾਅ ਨਾਲ ਬੱਚੇ ਜਿਹੜੇ ਨੇ ਇੱਥੇ ਪਾਰਟਿਸਿਪੇਟ ਕਰ ਰਹੇ। 500 ਤੋਂ ਵੱਧ ਬੱਚੇ ਜਿਹੜੇ ਪੂਰੇ ਪੰਜਾਬ ਤੋਂ ਆਏ ਨੇ, ਉਹ ਸਾਰੇ ਇੱਥੇ ਪਾਰਟਿਸਿਪੇਟ ਕਰ ਰਹੇ। ਮੈਂ ਧੰਨਵਾਦ ਕਰਦਾ ਐਸਐਸਪੀ ਸਾਹਿਬ ਦਾ, ਤੁਹਾਡੀ ਪੂਰੀ ਟੀਮ ਦਾ ਕਿ ਉਹਨਾਂ ਨੇ ਇੰਨਾ ਵਧੀਆ ਅਰੇਂਜਮੈਂਟ ਇੱਥੇ ਕੀਤਾ ਹੈ ਤੇ ਇੰਨੀ ਗਰਮੀ ਦੇ ਵਿੱਚ ਵੀ ਪੂਰੇ ਸੁਚੱਜੇ ਪ੍ਰਬੰਧ ਨੇ ਤੇ ਸਾਰੇ ਬੱਚੇ ਬਹੁਤ ਚੰਗਾ ਜਿਹੜਾ ਹੈਗਾ ਇੱਥੇ ਪਰਫਾਰਮ ਕਰ ਰਹੇ।
ਕੀ ਸਮਝਦੇ ਹੋ, ਟਾਈਮ ਟੂ ਟਾਈਮ ਜਿਹੜੇ ਇਦਾਂ ਦੇ ਇਵੈਂਟਸ ਨੇ ਉਹ ਹੋਣੇ ਚਾਹੀਦੇ ਨੇ?
ਬਿਲਕੁਲ ਜੀ, ਇਸ ਤਰ੍ਹਾਂ ਦੇ ਇਵੈਂਟਸ ਜਿਹੜੇ ਨੇ, ਜਿਹੜੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਿਹੜਾ ਵੀ ਟੈਲੈਂਟ ਹੈ ਉਹਨੂੰ ਬਾਹਰ ਵੀ ਕੱਢਦਾ ਹੈ ਤੇ ਇੱਕ ਮੈਸੇਜ ਵੀ ਜਾਂਦਾ ਹੈ ਕਿ ਜਦੋਂ ਬੰਦਾ ਆਪਣੀ ਸਿਹਤ ਤੇ ਧਿਆਨ ਰੱਖਦਾ ਹੈ ਤਾਂ ਜਿਹੜੀ ਨਸ਼ੇ ਜੈਸੀ ਬਿਮਾਰੀ ਹੈ ਉਸ ਤੋਂ ਵੈਸੇ ਹੀ ਦੂਰ ਰਹਿੰਦਾ ਹੈ। ਤੇ ਮੇਰੀ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਆਪਾਂ ਜਿਹੜੇ ਹੈਗੇ
ਉਹ ਜਲਦੀ ਤੋਂ ਜਲਦੀ ਸਟਾਰਟਿੰਗ ਪੁਆਇੰਟ ਤੇ ਰਿਪੋਰਟ ਕਰੋ।
ਤੇ ਪੰਜਾਬ ਦੇ ਨੌਜਵਾਨ ਨੂੰ, ਵੀਰਾਂ ਨੂੰ ਕਿ ਆਪਣੇ ਜਿਹੜੇ ਘਰ ਨੇ ਉਸ ਤੋਂ ਬਾਹਰ ਨਿਕਲਣ ਤੇ ਪੰਜਾਬ ਪੁਲਿਸ ਦਾ ਵੀ ਸਹਿਯੋਗ ਕਰਨ, ਪ੍ਰਸ਼ਾਸਨ ਦਾ ਵੀ ਸਹਿਯੋਗ ਕਰਨ ਕਿ ਜਿਸ ਕਰਕੇ ਆਪਾਂ ਇਸ ਬਿਮਾਰੀ ਨੂੰ ਜੜ੍ਹੋਂ ਖਤਮ ਕਰੀਏ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਜੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਡੀਜੀਪੀ ਪੰਜਾਬ ਪੁਲਿਸ ਜੀ ਦਾ ਐਂਡ ਸਰਤਾਜ ਸਿੰਘ ਚਹਿਲ ਐਸਐਸਪੀ ਸੰਗਰੂਰ ਜੀ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਜਿਹੜਾ ਸੰਗਰੂਰ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਨਸ਼ਾ ਮੁਕਤ ਪੰਜਾਬ ਕਰਨ ਦੇ ਲਈ ਜਿਹੜਾ ਹੈਗਾ fourth anti drug awareness campaign Punjab State Athletic Meet ਕਰਵਾਈ ਜਾ ਰਹੀ ਹੈ, ਜਿਹਦੇ ਨਾਲ ਜਿਹੜੇ ਆਪਣੇ ਪੰਜਾਬ ਦੇ ਜਿਹੜਾ ਯੂਥ ਹੈਗਾ ਉਹਨੂੰ ਮਤਲਬ ਆਪਾਂ ਨਸ਼ਿਆਂ ਤੋਂ ਫ੍ਰੀ ਕਰਨ ਵਾਸਤੇ ਜਿਹੜਾ ਹੈਗਾ ਨਸ਼ਿਆਂ ਤੋਂ ਬਚਾਉਣ ਲਈ, ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਲਈ ਜਿਹੜਾ ਹੈਗਾ ਇਹ ਉਲੀਕਿਆ ਗਿਆ ਪ੍ਰੋਗਰਾਮ। ਸੋ ਮੈਨੂੰ ਲੱਗਦਾ ਕਿ ਇਸ ਦੇ ਨਾਲ ਜਿਹੜੇ ਬੱਚੇ ਹੈਗਾ ਉਹਨਾਂ ਦਾ ਰੁਝਾਨ ਖੇਡਾਂ ਵੱਲ ਵਧੇਗਾ ਤੇ ਬੱਚੇ ਨਸ਼ਿਆਂ ਤੋਂ ਦੂਰ ਹਟਣਗੇ ਤੇ ਇਹ ਇੱਕ ਬਹੁਤ ਵਧੀਆ ਉਪਰਾਲਾ ਤੇ ਅਸੀਂ ਇਹਦੇ ਨਾਲ ਸਾਰਾ ਜਿਹੜੀ ਟੀਮ ਆ ਸਾਡੀ ਸੰਗਰੂਰ ਟੀਮ ਵੀ ਇਹ ਨਾਲ ਪਾਰਟਿਸਿਪੇਟ ਕਰ ਰਹੀ ਹੈ ਤੇ ਸਾਰੇ ਬੱਚਿਆਂ ਨੂੰ, ਬਾਕੀ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ ਧੰਨਵਾਦ ਕਰਦਾ ਇਸ ਚੀਜ਼ ਦਾ। ਧੰਨਵਾਦ। ਚਰਨਜੀਤ ਸਿੰਘ ਚੰਨੀ।
ਸੁਪ੍ਰੀਤ ਕੌਰ।
ਸੁਪ੍ਰੀਤ, ਕਿੱਥੋਂ ਆਏ?
ਮੋਹਾਲੀ।
ਕੀ ਕਹਿਣਾ ਜਿਹੜਾ ਅੱਜ ਸੰਗਰੂਰ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ੇ ਦੇ ਖਿਲਾਫ ਜਿਹੜਾ ਐਥਲੈਟਿਕ ਮੀਟ ਕਰਾਈ ਗਈ ਹੈ?
ਇਹ ਮੈਂ ਪਹਿਲੀ ਵਾਰੀ ਕੋਈ ਮੀਟ ਦੇਖੀ ਹੈ ਜੋ ਇਸ ਟੌਪਿਕ ਤੇ ਹੋ ਰਹੀ ਹੈ ਤੇ ਅਸੀਂ ਬਹੁਤ ਸ਼ੌਕਡ ਸੀਗੇ ਕਿ ਇਹ ਚੀਜ਼ ਤੇ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਹੈ ਤੇ ਬਹੁਤ ਚੰਗੀ ਗੱਲ ਹੈ ਨਸ਼ਿਆਂ ਤੋਂ ਬਚਾਅ ਵਾਸਤੇ ਤੇ ਬਹੁਤ ਅੱਛਾ ਪ੍ਰੋਗਰਾਮ ਇਹਨਾਂ ਨੇ ਇਸ ਵਾਰੀ ਐਸੋਸੀਏਟ ਕੀਤਾ ਹੈ।
ਕਿੰਨੇ ਮੀਟਰ ਦੇ ਵਿੱਚ ਤੁਸੀਂ ਭੱਜੇ ਤੇ
ਮੈਂ 200 ਮੀਟਰ 'ਚ ਭੱਜੀ ਸੀ ਤੇ ਮੈਂ ਫਸਟ ਆਈ ਹਾਂ, ਗੋਲਡ।
ਕੀ ਦੇਖਦੇ ਹੋ ਕਿ ਪੁਲਿਸ ਪ੍ਰਸ਼ਾਸਨ ਲਈ ਕੈਸ਼ ਪ੍ਰਾਈਜ਼ ਵੀ ਰੱਖਿਆ ਗਿਆ ਹੈ?
ਹਾਂਜੀ, ਕੈਸ਼ ਪ੍ਰਾਈਜ਼ ਰੱਖਿਆ ਗਿਆ ਤੇ ਉਹੀ ਚੀਜ਼ ਕਰਕੇ ਇੱਥੇ ਕਾਫੀ ਬੱਚੇ ਪਰਫੋਰਮ ਕਰਨ ਆਏ ਆ ਤੇ ਚੰਗੀ ਗੱਲ ਹੈ, ਕੁਛ ਐਵੇਂ ਦੀ ਚੀਜ਼ਾਂ ਹੋਣੀਆਂ ਚਾਹੀਦੀਆਂ ਜਿਹਦੇ ਕਰਕੇ ਬੱਚਿਆਂ ਨੂੰ ਉਤਸ਼ਾਹ ਹੋਵੇ ਖੇਲਣ ਦਾ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੌਜਵਾਨਾਂ ਨੂੰ ਜਿਹੜੇ ਹਾਲੇ ਵੀ ਨਸ਼ੇ ਵੱਲ ਨੂੰ ਜਾਂਦੇ ਨੇ?
ਮੈਨੂੰ ਲੱਗਦਾ ਹੈ ਕਿ ਜੋ ਨਸ਼ਾ ਉਹ ਬਹੁਤ ਜ਼ਿਆਦਾ ਡੇਂਜਰਸ ਚੀਜ਼ ਹੈ, ਤਾਂ ਉਹ ਤੋਂ ਬਚਣਾ ਚਾਹੀਦਾ ਅਤੇ ਬੰਦ ਕਰਨਾ ਚਾਹੀਦਾ ਜੋ ਵੀ ਲੈ ਰਿਹਾ ਨਸ਼ਾ। ਅਤੇ ਬਾਕੀ ਬਹੁਤ ਸਾਰੀ ਚੀਜ਼ਾਂ ਕਰਨ ਨੂੰ ਜਿਹਦੇ ਕਾਰਨ ਤੁਸੀਂ ਫੇਮਸ ਵੀ ਹੋ ਸਕਦੇ ਹੋ ਜਾਂ ਹੋਰ ਵੀ ਚੀਜ਼ਾਂ ਆਪਣੇ ਪੇਰੈਂਟਸ ਨੂੰ ਖੁਸ਼ ਕਰਨ ਲਈ, ਤਾਂ ਨਸ਼ਾ ਨਹੀਂ ਕਰਨਾ ਚਾਹੀਦਾ।
ਕੀ ਸਮਝਦੇ ਹੋ ਕਿ ਜਿਹੜੇ ਪੰਜਾਬ ਦੇ ਬਾਕੀ ਜ਼ਿਲ੍ਹੇ ਦੇ ਪੁਲਿਸ ਪ੍ਰਸ਼ਾਸਨ ਨੇ, ਉਹਨਾਂ ਨੂੰ ਵੀ ਇੱਦਾਂ ਦੇ ਉਪਰਾਲੇ?
ਹਾਂਜੀ, ਅਸੀਂ ਉਹ ਮਤਲਬ ਮੈਂ ਗੱਲ ਕਰ ਰਹੀ ਸੀ ਕਿ ਹਰੇਕ ਸਟੇਟ ਨੂੰ, ਮਤਲਬ ਹਰੇਕ ਜ਼ਿਲ੍ਹੇ ਨੂੰ ਇਹ ਜੋ ਪ੍ਰੋਗਰਾਮ ਹੈ, ਕੰਪੀਟੀਸ਼ਨ ਹੈ, ਕਰਵਾਉਣਾ ਚਾਹੀਦਾ ਹੈ, ਬਹੁਤ ਜ਼ਰੂਰੀ ਹੈ।
ਅਰਸ਼ਦੀਪ ਗਿੱਲ ਜੀ।
ਕਿੱਥੋਂ ਆਏ ਹੋ?
ਮੈਂ ਮਾਨਸਾ ਤੋਂ ਆਇਆ ਜੀ। ਪ੍ਰੈਕਟਿਸ ਸ਼੍ਰੀ ਅਨੰਦਪੁਰ ਸਾਹਿਬ ਪੀਐਸ ਦੇ ਜਗਬੀਰ ਕੋਚ ਸਾਹਿਬ ਕੋਲ ਕਰਦੇ ਹਾਂ।
ਕੀ ਕਹਿਣਾ ਜਿਹੜਾ ਸੰਗਰੂਰ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਐਥਲੀਟ ਕਰਾਈ ਜਾ ਰਹੀ ਹੈ ਨਸ਼ੇ ਦੇ ਖਿਲਾਫ?
ਜੋ ਇਹ ਕਰਵਾਇਆ ਜਾ ਰਹੀ ਬਹੁਤ ਵਧੀਆ। ਇਸ ਦੇ ਆਪਣੇ ਦੌਰਾਨ ਕੀ ਆਪਾਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਇਹਦੇ ਨਾਲ ਕੀ ਨਸ਼ੇ ਦੇ ਰਿਲੇਟਡ ਕਰਾਈਆਂ ਜਾ ਰਹੀਆਂ ਕਿ ਅੱਜ ਕੱਲ੍ਹ ਦੁਨੀਆ ਬਹੁਤ ਨਸ਼ੇ 'ਤੇ ਚੱਲ ਜਾ ਰਹੀ ਹੈ। ਛੋਟੇ ਛੋਟੇ ਬੱਚੇ, ਵੱਡੇ ਵੱਡੇ ਲੇਡੀਜ਼, ਬੋਇਜ਼ ਬਹੁਤ ਨਸ਼ੇ ਕਰ ਰਹੇ ਨੇ। ਇਹਦੇ ਦੌਰਾਨ ਕੀ ਆਪਾਂ ਇਸ ਲਾਈਨ ਵਿੱਚ ਪਈਏ ਅਤੇ ਪੰਜਾਬ ਨੂੰ ਅੱਗੇ ਵਧਾਈਏ।
ਕੀ ਸਮਝਦੇ ਵੀ ਇਹਦੇ ਨਾਲ ਜਿਹੜੇ ਨਸ਼ੇ ਦੀ ਲਤ ਆ ਨੌਜਵਾਨਾਂ ਦੇ ਖਤਮ ਹੋਊਗੀ?
ਹੋ ਸਕਦੀ ਹੈ, ਜ਼ਰੂਰ ਹੋ ਸਕਦੀ ਹੈ, ਕੋਸ਼ਿਸ਼ ਕਰਨੀ ਪੈਣੀ ਹੈ।
ਕੀ ਅੱਜ ਤੋਂ ਪਹਿਲਾਂ ਕਦੇ ਇਦਾਂ ਦੇ ਇਵੈਂਟ ਤੁਸੀਂ ਦੇਖਿਆ ਸੀ ਵੀ ਨਸ਼ੇ ਦੇ ਖਿਲਾਫ ਪੁਲਿਸ
ਨਹੀਂ, ਪਹਿਲਾਂ ਨਹੀਂ ਵੇਖਿਆ, ਪਹਿਲਾਂ ਹੋ ਰਿਹਾ ਮੇਰੇ ਸਾਥ। ਅੱਗੇ ਮੈਂ ਨਸ਼ਿਆਂ ਵਾਲਾ ਪਹਿਲਾਂ ਖੇਡਿਆ ਇੱਥੇ।
ਠੀਕ।
ਹਾਂਜੀ।
ਅਰਸ਼ਦੀਪ ਕੌਰ।
ਕਿੱਥੇ ਰਹਿਣ ਵਾਲੇ?
ਗੁਰਦਾਸਪੁਰ ਤੋਂ ਰਹਿਣ ਵਾਲੇ।
ਕਦੋਂ ਤੋਂ ਗੇਮ?
ਸਰ, ਮੈਨੂੰ ਤਾਂ 8 ਸਾਲ ਤਾਂ ਹੋ ਹੀ ਗਏ।
ਕੀ ਸਮਝਦੇ ਜਿਹੜਾ ਸੰਗਰੂਰ ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਜਿਹੜਾ ਐਥਲੀਟ ਮੀਟ ਕਰਾਈ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਸਰ, ਸਾਨੂੰ ਨਾ ਮਤਲਬ ਕਿ ਸਰਟੀਫਿਕੇਟ ਵਗੈਰਾ ਪਾਏ ਸੀ, ਫਾਰਮ ਵਗੈਰਾ ਪਾਏ ਸੀ, ਉੱਤੋਂ ਸਾਨੂੰ ਪਤਾ ਲੱਗਿਆ ਸੀ।
ਕਿਸ ਤਰ੍ਹਾਂ ਦਾ ਉਪਰਾਲਾ ਸਮਝਦੇ ਹੋ ਜਿਹੜਾ ਉਹਨਾਂ ਨੇ ਨਸ਼ੇ ਦੇ ਖਿਲਾਫ ਜਿਹੜੀ ਇਹ ਮੁਹਿੰਮ ਚਲਾਈ ਹੈ?
ਸਰ, ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਹੈ ਦੇਖ ਕੇ। ਮਤਲਬ ਪਹਿਲੇ ਸਾਲ ਤੋਂ ਸਰ ਕਰਵਾਇਆ, ਇੱਦਾਂ ਪਹਿਲਾਂ ਨਹੀਂ ਤਾਂ ਹੁੰਦੇ ਨਹੀਂ ਸੀ ਰਹੇ। ਇਹ ਪਹਿਲੇ ਸਾਲ ਹੀ, ਅਸੀਂ ਵੀ ਇੱਥੇ ਪਹਿਲੇ ਸਾਲ ਹੀ ਆਏ ਹਾਂ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਨੂੰ ਜਿਹੜੇ ਨਸ਼ੇ ਵੱਲ ਜਾ ਰਹੇ ਨੇ, ਗੇਮ ਵੱਲ ਨਹੀਂ ਧਿਆਨ ਦਿੰਦੇ?
ਸਰ, ਉਹਨਾਂ ਨੂੰ ਇਹੀ ਕਰਨਾ ਚਾਹੀਦਾ ਵੀ ਵੱਧ ਤੋਂ ਵੱਧ ਗੇਮ ਵੱਲ ਧਿਆਨ ਦੇਣ, ਨਸ਼ਿਆਂ ਤੋਂ ਦੂਰ ਰਹਿਣ, ਜਿਹਨਾਂ ਦੇ ਨਾਲ ਉਹਦੀ ਸਿਹਤ ਵਧੀਆ ਰਵੇ।
ਜਿਹੜੇ ਇੱਕ ਕੈਸ਼ ਪ੍ਰਾਈਜ਼ ਵੀ ਰੱਖਿਆ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ, ਕਿਸ ਤਰ੍ਹਾਂ ਦੇ ਕਿ ਅੱਜ ਤੋਂ ਪਹਿਲਾਂ ਕਦੇ ਵੀ ਇੱਦਾਂ ਦਾ ਕੈਸ਼ ਪ੍ਰਾਈਜ਼ ਜਿਹੜਾ ਨਹੀਂ ਰੱਖਿਆ ਗਿਆ? ਜਿਹੜਾ ਕੈਸ਼ ਪ੍ਰਾਈਜ਼ ਰੱਖਿਆ ਗਿਆ, ਪੈਸੇ ਦੇ ਰਹੇ ਨੇ ਇਨਾਮ ਦੇ ਵਜੋਂ, ਪਹਿਲਾਂ ਤੋਂ ਪਹਿਲਾਂ ਕਦੇ ਨਹੀਂ ਇਦਾਂ ਦਾ ਹੋਇਆ, ਕਿਸ ਤਰ੍ਹਾਂ ਦੇ?
ਨਹੀਂ, ਹੋਇਆ ਸੀ, ਪਰ ਇਹ ਜੋ ਮੁਹਿੰਮ ਚਲਾਈ ਹੈ ਨਾ, ਇਹ ਪਹਿਲੇ ਸਾਲ ਹੀ ਹੋਈ ਹੈ ਇਸ ਵਾਰੀ।
ਠੀਕ।